ਕੀ ਨਾਮ ਹੈ?
ਮੁਕੇਸ਼ ਕੁਮਾਰ।
ਕੀ ਲੱਗਦੀ ਹੈ ਲੜਕੀ ਜਿਹੜੀ ਡੁੱਬੀ ਤੁਹਾਡੀ?
ਪੋਤੀ ਲੱਗਦੀ ਹੈ, ਪੋਤੀ ਲੱਗਦੀ ਹੈ। ਮੇਰਾ ਸਾਂਢੂ ਦਾ ਕੁੜੀ ਉਹ ਪੋਤੀ।
ਅੱਛਾ, ਕੀ ਗੱਲਬਾਤ ਹੋਈ ਹੈ?
ਛਠ ਪੂਜੇ ਤੇ ਕੱਲ ਗਏ ਸੀ ਅਸੀਂ ਮੱਥਾ ਟੇਕਣ ਸ਼ਾਮ ਵੇਲੇ, ਤੇ ਉੱਥੇ ਅਸੀਂ ਮੱਥਾ ਮੱਥਾ ਟੇਕਣ ਲੱਗ ਗਏ ਤੇ ਜਵਾਕ ਤਿੰਨੇ ਚਾਰੇ ਨਹਾਉਣ ਲੱਗ ਗਏ, ਤੇ ਅਸੀਂ ਉੱਧਰ ਲੱਗੇ ਹੋਏ ਸੀਗੇ, ਤੇ ਜਦ ਇਹਨਾਂ ਨੇ ਡੁੱਬਣ ਲੱਗ ਗਿਆ ਤੇ ਇੱਕ ਜਵਾਕ ਨੇ ਚੀਕਾ ਮਾਰਿਆ ਵੀ ਅਸੀਂ ਡੁੱਬ ਚੱਲੇ, ਡੁੱਬ ਚੱਲੇ। ਮੌਕੇ ਤੇ ਮੈਂ ਮੌਜੂਦ ਸੀਗਾ। ਫਿਰ ਮੈਂ ਸੋਚਿਆ ਸਮਝਿਆ ਨਹੀਂ, ਮੈਂ ਛਾਲ ਮਾਰ ਕੇ ਦੋ ਜਵਾਕ ਨੂੰ ਫੜ ਲਿਆ। ਦੋ ਜਵਾਕ ਨੂੰ ਖਿੱਚ ਕੇ ਬਾਹਰ ਕੱਢਿਆ, ਤੀਜੇ ਨੂੰ ਹੱਥ ਪਾ ਲਿਆ। ਤੀਜੇ ਨੂੰ ਜੇ ਕੱਢਿਆ, ਜਦ ਨੂੰ ਉਹ ਕੁੜੀ ਦੂਰ ਤੱਕ ਚਲੇ ਗਈ। ਜਦ ਫਿਰ ਉਹਦੇ ਮਗਰ ਗਏ ਅਸੀਂ, ਇੱਕ ਵਾਰੀ ਦਿਖਾਈ ਦਿੱਤੀ, ਮੁੜ ਕੇ ਉਹ ਥੱਲੇ ਬਹਿ ਗਈ, ਫਿਰ ਦਿਖਾਈ ਨਹੀਂ ਦਿੱਤੀ। ਬਸ।
ਤੁਸੀਂ ਕੋਸ਼ਿਸ਼ ਕੀਤੀ?
ਹਾਂ, ਅਸੀਂ ਹਨੇਰੇ ਤੱਕ ਜਦ ਹੀ ਦਿਖਿਆ ਸਾਨੂੰ, ਇਹ ਤੋਂ ਵੀ ਹੋਰ ਹੋ ਜਾਣਾ ਸੀ, ਅਸੀਂ ਉੱਥੇ ਹੀ ਲੱਭੀ। ਹਾਂਜੀ, ਨਹੀਂ ਜੀ, ਤੈਰਨਾ ਨਹੀਂ ਜਾਂਦੇ, ਮਾੜਾ ਮੋਟਾ ਹੀ ਤੈਰਦੇ ਸੀ ਅਸੀਂ, ਬਸ ਮਾੜਾ ਮੋਟਾ ਜਾਂਦੇ ਸੀ, ਮਾੜਾ ਮੋਟਾ ਫਿਰ ਸਾਈਡ 'ਚ ਆ ਜਾਂਦੇ ਸੀ।
ਤੇ ਕਿੰਨੇ ਬੱਚੇ ਸੀ ਟੋਟਲ?
ਚਾਰ ਸੀਗਾ ਜੀ।
ਤਿੰਨ ਨੂੰ ਬਚਾ ਲਿਆ?
ਤਿੰਨ ਨੂੰ ਬਚਾ ਲਿਆ ਜੀ।
ਇੱਕ ਉਹ ਚਲੇ ਗਿਆ।
ਇੱਕ ਚਲੇ ਗਏ।
ਅਹ ਕੀ ਅੱਜ ਭਾਲ ਕੀਤੀ ਗਈ ਸੀ ਦੁਬਾਰਾ ਕਿਸੇ ਨੇ?
ਅੱਜ ਗੋਤੇ ਵਾਲੇ ਨੂੰ ਬੁਲਾਇਆ ਸੀ ਜੀ, ਉੱਥੇ ਜਿੱਥੇ ਤੱਕ ਉਹ ਜਾਣੀ ਕਿਲੋ ਦੋ ਕਿਲੋਮੀਟਰ ਤੱਕ ਅੱਗੇ ਤੱਕ ਵੀ ਲੱਭੇ, ਕਿਤੇ ਹਾਂ- ਨਹੀਂ ਪਤਾ ਲੱਗਿਆ। ਫਿਰ ਗੋਤੇ ਵਾਲੇ ਨੇ ਕਿਹਾ ਵੀ ਕੱਲ ਤੱਕ ਦੇਖ ਲਓ, ਕਿਤੇ ਪਾਣੀ ਪੂਣੀ ਭਰ ਕੇ ਉੱਪਰ ਆ ਗਏ, ਫਿਰ ਪਤਾ ਲੱਗ ਜਾਣਗੇ, ਫਿਰ ਤੁਹਾਡੇ ਹਵਾਲੇ ਕਰ ਦਾਂਗੇ। ਬਸ ਇੰਨੀ ਗੱਲ ਹੈ ਜੀ।
ਕੀ ਨਾਮ ਹੈ ਆਪਕਾ?
ਊਸ਼ਾ ਰਾਣੀ ਜੀ।
ਲੜਕੀ ਕੀ ਲੱਗਦੀ ਸੀ ਤੁਹਾਡੀ?
ਮੇਰੀ ਭਤੀਜੀ ਸੀ।
ਅਹ ਕੀ ਗੱਲਬਾਤ ਹੋਈ ਹੈ?
ਮ- ਅਸੀਂ ਛਠ ਪੂਜਾ ਕਰਨ ਉੱਥੇ ਸਤਲੁਜ ਦਰਿਆ ਤੇ ਗਏ ਸੀਗੇ। ਅਸੀਂ ਤਾਂ ਬਾ ਪਾਣੀ 'ਚ ਖੜੇ ਸੀਗੇ, ਉਹ ਨਹਾਉਣ ਵੜ ਗਈ ਕੱਪੜੇ ਕੁਪੜੇ ਖੋਲ ਕੇ। ਤਿੰਨ ਜਵਾਕ ਹੋਰ ਵੀ ਸੀਗੇ ਉਹਦੇ ਨਾਲ, ਉਹਨਾਂ ਨੂੰ ਤਾਂ ਕੱਢ ਲਿਆ ਉਹਨੇ ਮਾਸੜ ਨੇ, ਉਹ ਰਹਿ ਗਈ ਪਿੱਛੇ ਹੀ, ਅੱਗੇ ਨਿਕਲ ਗਈ ਉਹ, ਮਿੱਟੀ ਦੇ ਥ- ਰੇਤ ਰੇਤ ਦੇ ਥੱਲੇ ਦੱਬ ਗਈ ਉਹ।
ਹੂੰ ਹੂੰ ਤੇ ਤੁਹਾਡੇ ਸਾਹਮਣੇ ਹੋਇਆ ਸਾਰਾ?
ਹਾਂਜੀ, ਅਸੀਂ ਦੇਖਿਆ ਦੋ ਵਾਰ ਉਹਨੂੰ ਹੱਥ ਉੱਪਰ ਚੱਕਦੀ ਨੂੰ। ਉੱਥੇ ਗਏ, ਫਿਰ ਉੱਥੇ ਲੱਭੀ ਨਹੀਂ ਹੈਗੀ। ਹਾਂਜੀ।
ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ ਕਿ ਸਾਡੀ ਭਤੀਜੀ ਨੂੰ ਛੇਤੀ ਤੋਂ ਛੇਤੀ ਲੱਭ ਕੇ ਦੇਵੇ, ਕਿ ਅਸੀਂ ਅ- ਉਹ ਸੰਤੋਖ ਕਰ ਲਈਏ ਆਪਣੇ ਭਤੀਜੀ ਨੂੰ ਦੇਖ ਕੇ ਹੀ।
ਕੀ ਨਾਮ ਆ?
ਕਰਨ ਕੁਮਾਰੀ।
ਪਿੰਡ?
ਪਿੰਡ ਗੁੱਡੂਬੜੀ।
ਕੀ ਗੱਲਬਾਤ ਹੋਈ ਹੈ?
ਗੱਲਬਾਤ ਜੀ ਇਹ ਹੋਈ ਆ ਵੀ ਮੈਂ ਇਹ ਸ- ਸ਼ਾਮ ਨੂੰ ਮੱਥਾ ਟੇਕਣ ਗਏ ਸੀ ਛੱਠ ਪੂਜਾ ਦਰਿਆ ਤੇ ਜੀ, ਸਤਲੁਜ ਦਰਿਆ ਤੇ ਜੀ।
ਕਿਹੜੇ ਦਰਿਆ ਤੇ? ਅੱਛਾ।
ਉੱਥੇ ਹੀ ਬੱਚੀ ਨਹਾਉਣ ਲੱਗੀ, ਇਹ ਆਪਣੇ ਕੰਮ ਕਾਰਾਂ 'ਚ ਲੱਗੇ ਸੀਗੇ।
ਹੂੰ
ਚਾਰ ਬੱਚੇ ਸੀਗੇ, ਤਿੰਨ ਤਾਂ ਖਿੱਚ ਲਏ ਇਹਨਾਂ ਨੇ ਜੀ। ਉਹ ਜਿਹੜੀ ਮੇਰੀ ਬੇਟੀ ਸੀਗੀ, ਉਹ ਰੇਤ 'ਚ ਆ ਗਈ ਪਾਣੀ ਵੱਧ ਦਰਿਆ 'ਚ।
ਹੂੰ ਹੂੰ
ਉਹ ਰੇਤ 'ਚ ਲੰਘ ਗਈ ਗਾਹਾਂ ਜੀ।
ਬਚਾਉਣ ਦੀ ਕੋਸ਼ਿਸ਼
ਬੋਚੇ ਉਹਦੀ ਕੋਸ਼ਿਸ਼ ਕਰੀ ਆ, ਹਾਂਜੀ।
ਹੂੰ।
ਕਈ ਬੰਦੇ ਲੱਗੇ ਰਹੇ ਹਨੇਰੇ ਤੱਕ ਹੀ, ਪਰ ਮਿਲੀ ਨਹੀਂ ਫਿਰ।
ਮਿਲੀ ਨਹੀਂ।
ਹਾਂਜੀ, ਦੂਏ ਦਿਨ ਅਸੀਂ ਗੋਤਾਖੋਰ ਵੀ ਲਿਆਏ, ਅਹ ਉਹ ਬੰਦੇ ਲੱਗੇ।
ਹੂੰ। ਗੋਤਾਖੋਰਾਂ ਨੇ ਲੱਭਿਆ?
ਲੱਭਿਆ, ਹਾਂਜੀ, ਲੱਗੇ ਰਹੇ ਤਿੰਨ ਚਾਰ ਘੰਟੇ, ਮਿਲੀ ਨਹੀਂ।
ਹੂੰ।
ਉਹ ਕਹਿੰਦੇ ਵੀ ਰੇਤੇ ਥੱਲੇ ਦੱਬੀ ਗਈ, ਵੀ ਇੱਕ ਦੋ ਦਿਨ ਤੱਕ ਵੇਟ ਕਰੋ, ਵੀ ਪ- ਪਾਣੀ ਭਰੂਗਾ ਪੇਟ 'ਚ, ਸ਼ਾਇਦ ਉੱਪਰ ਆ ਜਾਵੇ ਲਾਸ਼ ਜੀ।
ਹੂੰ।
ਕੋਸ਼ਿਸ਼ ਕਰਾਂਗੇ ਵੀ ਫੋਨ ਕਰਾਂਗੇ ਤੁਹਾਨੂੰ ਜੇ ਲਾਸ਼ ਆ ਗਈ।
ਕੀ ਨਾਮ ਆ ਬੇਟੀ ਦਾ?
ਬੇਟੀ ਦਾ ਆਂਚਲ ਕੁਮਾਰੀ।
ਕਿੰਨੀ ਉਮਰ ਹੈ?
ਉਮਰ ਉਹਦੀ ਨੌਂ ਸਾਲ।
ਹੈਂ?
ਨੌਂ ਸਾਲ।
ਅੱਛਾ, ਠੀਕ। ਕਿੰਨੇ ਬੱਚੇ ਨੇ ਤੁਹਾਡੇ?
ਚਾਰ ਹੈ, ਦੋ ਬੇਟੇ ਆ, ਦੋ ਬੇਟੀਆਂ।
ਹਾਂ। ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਤੋਂ ਮੰਗ ਇਹੀ ਵੀ ਸਾਡੀ ਬੱਚੀ ਲਾਸ਼ ਮਿਲ ਜਾਵੇ ਤੇ ਸਾਨੂੰ ਜੋ ਵੀ
ਹੂੰ।
ਉਹਦਾ ਪ੍ਰਸ਼ਾਸਨ ਦੇ।